Barnala Bathinda main highway ਤੇ ਰਾਜਸਥਾਨ ਡਿਪੂ ਦੀ ਰੋਡਵੇਜ਼ ਬੱਸ ਤੇ ਆਈ ਟਵੰਟੀ ਕਾਰ ਦੀ ਟੱਕਰ ਹੋਣ ਕਾਰਨ ਇੱਕ ਸ਼ਖਸ ਦੀ ਮੌਤ ਹੋ ਗਈ ਅਤੇ ਚਾਰ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਹੈ। ਜ਼ਖਮੀ ਸੋਹਣ ਲਾਲ ਬਠਿੰਡਾ ਬੀਜੇਪੀ ਦਾ ਮੰਡਲ ਪ੍ਰਧਾਨ ਹੈ ਅਤੇ ਮ੍ਰਿਤਕ ਰਮੇਸ਼ ਕੁਮਾਰ ਉਸ ਦਾ ਭਰਾ ਸੀ। ਦੋਵੇਂ ਭਰਾ ਆਪਣੇ ਪਰਿਵਾਰ ਨਾਲ ਰਿਸ਼ਤੇਦਾਰੀ 'ਚ ਜਾ ਰਹੇ ਸਨ ਜਦੋਂ ਇਹ ਹਾਦਸਾ ਵਾਪਰਿਆ। ਬੱਸ ਲੁਧਿਆਣਾ ਤੋਂ ਗੰਗਾਨਗਰ ਵੱਲ ਜਾ ਰਹੀ ਸੀ ਤੇ ਕਾਰ ਬਠਿੰਡਾ ਤੋਂ Barnala ਵੱਲ ਜਾ ਰਹੀ ਸੀ। ਸਪੀਡ ਤੇਜ਼ ਹੋਣ ਕਾਰਨ ਅਚਾਨਕ ਸਿੱਧੀ ਟੱਕਰ ਹੋ ਗਈ ਅਤੇ ਕਾਰ ਸਵਾਰ ਰਮੇਸ਼ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਬੱਸ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ।
ਇਹ ਬਿਲਕੁਲ ਸਿੱਧੀ ਟੱਕਰ ਹੈ ਜੀ। ਜਿਹੜੇ ਕਾਰ ਡਰਾਈਵਰ ਅ, ਮਤਲਬ ਬਠਿੰਡਾ ਸਾਈਡ ਤੋਂ ਆ ਰਿਹਾ ਸੀ, ਉਹ ਲੱਗਦਾ ਵੀ ਉਹ ਕਿਸੇ ਨੂੰ ਕ੍ਰਾਸ ਕਰ ਰਿਹਾ ਸੀਗਾ ਤੇ ਬੱਸ ਇਧਰੋਂ ਆ ਰਹੀ ਸੀ Barnala ਸਾਈਡ ਤੋਂ, ਜਿਹੜੇ ਆਪਸ ਵਿੱਚ ਬਿਲਕੁਲ ਸਿੱਧਾ ਹੀ ਟਕਰਾ ਗਿਆ, ਬਿਲਕੁਲ ਸਿੱਧੀ ਟੱਕਰ ਹੈ। ਇੱਕ ਦੀ ਮੌਤ ਹੋ ਗਈ ਹੈ, ਬਾਕੀ ਚਾਰ ਜ਼ਖਮੀ ਨੇ, ਜਿਨ੍ਹਾਂ 'ਚ ਤਿੰਨ ਲੇਡੀਜ਼ ਨੇ ਤੇ ਇੱਕ ਜੈਂਟਸ। ਡਰਾਈਵਰ ਇੱਥੋਂ ਮੌਕੇ ਤੋਂ ਬੱਸ ਦਾ ਫਰਾਰ ਹੈ। ਇਹਨਾਂ ਦੇ ਅਸੀਂ ਉੱਥੇ ਮੌਕੇ ਤੇ ਹਸਪੀਟਲ ਪਹੁੰਚ ਕੇ ਬਿਆਨ ਦਰਜ ਕਰਕੇ ਜਿੱਦਾਂ ਦਾ ਵੀ ਹੋਊਗਾ, ਉਹ ਡਰਾਈਵਰ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।